ਜਿਵੇਂ ਸਰ, ਪੰਜਾਬ ਸਰਕਾਰ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਜੋ ਬੇਅਦਬੀਆਂ ਲਗਾਤਾਰ ਹੋ ਰਹੀਆਂ ਨੇ, ਉਸ ਨੂੰ ਲੈ ਕੇ ਇੱਕ ਸਖਤ ਕਾਨੂੰਨ ਹੋਵੇ, ਪਰ ਕੀ ਲੱਗਦਾ ਹੈ ਕਿ ਇਸ ਦੇ ਪਿੱਛੇ ਜਦੋਂ ਹੁੰਦਾ ਹੈ ਕੁਝ ਤਾਂ ਮਨਸ਼ਾ ਕੀ ਰਹਿੰਦੀ ਹੈ?
ਦੇਖੋ, ਪਹਿਲੀ ਤਾਂ ਗੱਲ ਹੈ ਕਿ 2016 ਦੇ ਵਿੱਚ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਵਜ਼ਾਰਤ ਸੀ, ਮੁੱਖ ਮੰਤਰੀ ਸਨ, ਮੈਂ ਵੀ ਉਦੋਂ ਵਜ਼ਾਰਤ ਦੇ ਵਿੱਚ ਮੰਤਰੀ ਸੀ। ਉਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਨੂੰ ਉਮਰ ਕੈਦ ਦੀ ਸਜ਼ਾ ਦੇਣ ਵਾਸਤੇ 295 AA ਅਸੀਂ ਅਮੈਂਡਮੈਂਟ ਕਰਕੇ ਉਸ ਵੇਲੇ ਜਿਹੜਾ ਹਾਊਸ ਦੇ ਵਿੱਚੋਂ ਪਾਸ ਕੀਤਾ ਸੀ ਸਾਡੇ ਵਿਧਾਨ ਸਭਾ 'ਚ। ਗਵਰਨਰ ਸਾਹਿਬ ਨੇ ਵੀ ਉਹਨੂੰ ਅਪਰੂਵਲ ਦੇ ਦਿੱਤੀ ਸੀ ਤੇ ਅੱਗੇ ਰਾਸ਼ਟਰਪਤੀ ਕੋਲ ਭੇਜ ਦਿੱਤਾ ਸੀ। ਜਦੋਂ ਸਰਕਾਰ ਸਾਡੀ ਬਦਲ ਗਈ ਸੀ ਤੇ ਉਹਦਾ ਜਵਾਬ ਜਿਹੜਾ ਰਾਸ਼ਟਰਪਤੀ ਜੀ ਵੱਲੋਂ ਆਇਆ ਸੀ ਕਿ ਇੱਕ ਪਾਰਟਿਕੂਲਰ ਕਿਸੇ ਖਾਸ ਧਰਮ ਦੇ ਧਾਰਮਿਕ ਗ੍ਰੰਥ ਵਾਸਤੇ ਕਾਨੂੰਨ ਨਹੀਂ ਬਣਾਇਆ ਜਾ ਸਕਦਾ। ਇਹ ਸੈਕੂਲਰਿਜ਼ਮ ਦਾ ਜਿਹੜਾ ਸਾਡਾ ਸਿਧਾਂਤ ਹੈ ਸੰਵਿਧਾਨ ਦਾ, ਉਹ ਪੂਰਾ ਨਹੀਂ। ਪਰ ਸਾਡੀ ਤਾਂ ਉਦੋਂ ਸਰਕਾਰ ਨਹੀਂ ਸੀ, ਇਸ ਕਰਕੇ ਅਗਲੀ ਸਰਕਾਰ ਨੇ, ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਫਿਰ ਸਾਰੇ ਧਰਮਾਂ ਦੇ ਧਾਰਮਿਕ ਗ੍ਰੰਥਾਂ ਵਾਸਤੇ ਇੱਕ ਸੋਧ ਕਰਕੇ ਫਿਰ ਭੇਜਿਆ ਸੀ। ਉਹਦੀ ਜਿਹੜੀ ਹੈ ਅਪਰੂਵਲ ਫਿਰ ਨਹੀਂ ਮਿਲੀ। ਇਸ ਕਰਕੇ ਵਿਧਾਨ ਸਭਾ ਫਿਰ ਪੇਸ਼ ਕਰਨਾ ਚਾਹੁੰਦੀ ਹੈ, ਕੋਈ ਹੋਰ ਬੈਟਰ ਮਾਡਲ ਪੇਸ਼ ਕਰਨਾ ਚਾਹੁੰਦੀ ਹੈ, ਕਰਨ। ਪਰ ਜਿਹੜੀ ਅਸਲੀ ਸੋਚਣ ਵਾਲੀ ਗੱਲ ਹੈ, ਜਿਹੜੀ ਸਰਕਾਰ ਨੂੰ ਮੈਂ ਪੁੱਛਣੀ ਚਾਹੁੰਦਾ ਵੀ ਮਲੇਰਕੋਟਲਾ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਦਾ ਇੱਕ ਕੇਸ ਹੋਇਆ ਸੀਗਾ, ਸਾਡੀ ਸਰਕਾਰ ਨੇ ਫੜਿਆ ਸੀ, ਇਹਨਾਂ ਦਾ ਸਿਟਿੰਗ ਐਮਐਲਏ ਸੀ ਦਿੱਲੀ ਦਾ। ਉਹਦੇ ਵਿੱਚ ਉਹ ਕੇਸ ਬੜਾ ਲੰਬਾ ਸਮਾਂ ਚੱਲਿਆ, 5 ਸਾਲ ਕਾਂਗਰਸ ਦੇ ਵੀ ਨਿਕਲ ਗਏ ਤੇ ਹੁਣ ਉਹ ਅਖੀਰਲੇ ਮਲੇਰਕੋਟਲਾ ਦੇ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਅਖੀਰਲੇ ਸਮੇਂ 'ਤੇ ਸੀ। ਪਹਿਲਾਂ ਇਹਨਾਂ ਦੀ ਸਰਕਾਰ ਨੇ ਪ੍ਰੈਸ਼ਰ ਪਾ ਕੇ ਜਿਸ ਵਿਅਕਤੀ ਨੇ ਕੰਪਲੇਂਟ ਦਰਜ ਕਰਾਈ ਸੀ ਉਦੋਂ, ਉਹਨੂੰ ਇਹ ਮੁਕਰਾ ਦਿੱਤਾ। ਉਹਨੇ ਕੋਰਟ 'ਚ ਅਰਜ਼ੀ ਦੇ ਦਿੱਤੀ ਕਿ ਮੈਂ ਕੇਸ ਲੜਨਾ ਨਹੀਂ ਚਾਹੁੰਦਾ। ਜੱਜ ਸਾਹਿਬ ਤਗੜੇ ਸੀਗੇ, ਉਹਨਾਂ ਨੇ ਕਿਹਾ ਕਿ ਇੰਨੇ ਸਾਲ ਮੈਂ ਕੇਸ ਸੁਣਿਆ, ਮੈਂ ਮੈਰਿਟ ਤੇ ਫੈਸਲਾ ਕਰਨਾ, ਤੂੰ ਹੁਣ ਪੈਰਵੀ ਕਰ ਨਾ ਕਰ, ਮੈਂ ਤੱਥਾਂ ਦੇ ਆਧਾਰ ਤੇ ਫੈਸਲਾ ਦਊਂ। ਅਗਲੀ ਪੇਸ਼ੀ ਤੇ ਡਿਸਟ੍ਰਿਕਟ ਅਟਾਰਨੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਉਹ ਕੋਰਟ ਦੇ ਵਿੱਚ ਪੇਸ਼ ਹੋ ਕੇ ਤੇ ਸਰਕਾਰ ਦੀ ਤਰਫੋਂ ਕਹਿੰਦੇ ਆ ਕਿ ਸਰਕਾਰ ਇਹ ਕੇਸ ਵਾਪਸ ਲੈਣਾ ਚਾਹੁੰਦੀ। ਜੱਜ ਸਾਹਿਬ ਦਾ ਮੈਂ ਫਿਰ ਧੰਨਵਾਦ ਕਰਦਾ, ਉਹਨਾਂ ਨੇ ਕਿਹਾ ਕਿ ਵਾਪਸ ਨਹੀਂ ਹੋਣਾ, ਸਰਕਾਰ ਨੂੰ ਤਾਂ ਪੈਰਵੀ ਕਰਨੀ ਚਾਹੀਦੀ, ਤੁਸੀਂ ਵਾਪਸ ਕਿਉਂ ਲੈਂਦੇ? ਬੇਅਦਬੀਆਂ ਦਾ ਐਡਾ ਵੱਡਾ ਇਸ਼ੂ ਹੈ ਪੰਜਾਬ 'ਚ। ਤੇ ਉਹ ਉਹਨਾਂ ਨੇ 2 ਸਾਲ ਦੀ ਉਹਨੂੰ ਸਜ਼ਾ ਕਰ ਦਿੱਤੀ। ਫਿਰ ਉਹਨੂੰ ਦਿੱਲੀ 'ਚ ਉਸੇ ਐਮਐਲਏ ਨੂੰ ਟਿਕਟ ਦੇਣ ਦੀ ਵੀ ਇਹਨਾਂ ਨੇ ਕੋਸ਼ਿਸ਼ ਕੀਤੀ, ਉਹਨੇ ਹਾਈ ਕੋਰਟ ਤੋਂ ਜਾ ਕੇ ਰਿਲੀਫ ਲਿਆ। ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਕਿ ਕਾਨੂੰਨ ਤਾਂ ਬਣਾ ਲਓ, ਪਰ ਜੇ ਵਾੜ ਖੇਤ ਨੂੰ ਖਾਏਗੀ, ਜਿਹਨੇ ਸਰਕਾਰ ਨੇ ਲਾਗੂ ਕਰਨਾ, ਜੇ ਸਰਕਾਰ ਤੁਹਾਡੇ ਵਾਂਗੂ ਬੇਈਮਾਨ ਹੋ ਜੂ ਫਿਰ ਕੀ ਬਣੂ?
ਕਿਉਂਕਿ ਕੱਲਾ ਲੋਕਾਂ ਦੀਆਂ ਇਮੋਸ਼ਨਸ ਨਾਲ ਨਾ ਨਾ ਖੇਡੋ। ਪਹਿਲਾਂ ਵਿਧਾਨ ਸਭਾ 'ਚ ਜਵਾਬ ਦਿਓ ਵੀ ਇਹ ਫੈਸਲਾ ਕਿਹਨੇ ਕੀਤਾ ਸੀ ਕਿ ਜਿਹੜਾ ਕੁਰਾਨ ਸ਼ਰੀਫ ਦੀ ਬੇਅਦਬੀ ਦਾ ਇਹਨਾਂ ਦਾ ਐਮਐਲਏ ਜਿਹੜਾ 2 ਸਾਲ ਦੀ ਸਜ਼ਾ ਹੋਈ ਸੀ, ਉਹ ਕੇਸ ਸਜ਼ਾ ਨਹੀਂ ਸੀ ਕਰਨ ਦੇਣਾ ਚਾਹੁੰਦੀ ਸਰਕਾਰ। ਜੇ ਸਰਕਾਰਾਂ ਸਜ਼ਾ ਹੀ ਨਹੀਂ ਹੋਣ ਦੇਣਗੀਆਂ ਤੇ ਫਿਰ ਤੁਹਾਡੇ ਆ ਬਾਕੀ ਡਰਾਮੇ ਕਰਨ ਦਾ ਕੀ ਫਾਇਦਾ? ਇਸ ਕਰਕੇ ਪਹਿਲਾਂ ਹਾਊਸ 'ਚੋਂ ਤੱਥ ਰੱਖਣੇ ਚਾਹੀਦੇ ਸਾਰੇ ਕਿ ਉਹ ਕਿੰਨਾ ਹਾਲਾਤਾਂ 'ਚ ਸਰਕਾਰ ਮਜਬੂਰ ਸੀ, ਕੇਜਰੀਵਾਲ ਦਾ ਦਬਾਅ ਸੀ, ਕਿਹਦਾ ਦਬਾਅ ਸੀ। ਜੇ ਉਹ ਚੀਜ਼ਾਂ ਦੱਸਣਗੇ ਫਿਰ ਤਾਂ ਬਣਾਓ। ਜੇ ਨੀਅਤ ਇਹ ਹੈ ਫਿਰ ਜੋ ਮਰਜ਼ੀ ਜਜ਼ਬਾਤਾਂ ਨਾਲ ਖੇਡੀਏ।